ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10:30 ਵਜੇ। ਸਭ ਤੋਂ ਪਹਿਲਾਂ ਲਾਈਟ ਦੀ ਸੁੱਚ ਬੰਦ ਕਰ ਦਈਏ ਭਾਈ, ਠੀਕ ਹੈ। ਤੇ ਉਧਰੋਂ ਬੈਠਕ ਵੀ ਖੋਲਤੀ ਸੀ ਜਾ ਕੇ ਉਧਰ, ਉਹ ਸੌਰੀ ਬਈ, ਲਾਈਟ ਬੁਝਾਉਣਾ ਹੀ ਰਹਿ ਗਈ। ਤੇ ਇਧਰ ਬੈਠਕ ਦੀ ਵੀ ਲਾਈਟ ਬੁਝਾ ਦੇ। ਹੁਣ ਲੀਓ ਨੂੰ ਵੀ ਪਤਾ ਲੱਗੇ ਵੀਡੀਓ ਬਣੀ ਜਾਂਦੀ ਹੈ ਹਨਾ। ਕਿਹਦੇ ਕੁੰਡੇ 'ਚ ਮੂੰਹ ਮਾਰ ਕੇ ਦਿਖਾਈ ਪਹਿਲਾਂ। ਨਹੀਂ ਨਹੀਂ, ਬਚਤ ਹੈ। ਚੱਲ ਨਾ ਹੁਣ ਪੰਗੇ ਨਾ ਲੈ, ਚੌੜ ਨਾ ਕਰ। ਤੇ ਉਹੀ ਗੱਲ ਹੋ ਗਈ, ਜਿਹੜਾ ਬੱਚਾ ਨਹੀਂ ਫੜਾਈ ਘੰਡ ਝਾਲਰ ਵਾਲਾ ਆਪਾਂ, ਮੈਂ ਤਾਂ ਫੋਨ ਲਾਇਆ ਨਹੀਂ, ਕੱਲ੍ਹ ਭੁੱਲ ਗਿਆ ਸੀਗਾ। ਤਾਂ ਤੜਕੇ ਸੁੱਤਾ ਪਿਆ ਸੀ, ਮੈਨੂੰ ਸਵੇਰੇ ਹੀ ਫੋਨ ਆਇਆ ਪਿਆ ਸੀ ਜਿਹਦਾ ਬੱਚਾ ਹੈ। ਕਹਿੰਦਾ ਵੀ ਆਪਣਾ ਹੀ ਆ ਮਨਪ੍ਰੀਤ, ਉਡਾ ਉਡੂ ਨਾ ਦੇਈਂ, ਕਹਿੰਦਾ ਭਰਾਵਾ ਕਿਤੇ। ਉਹ ਮੈਂ ਕਿਹਾ ਭਰਾਵਾ ਮੈਨੂੰ ਪਤਾ ਤੇਰਾ, ਨਹੀਂ ਉਡਾਉਂਦਾ ਮੈਂ, ਸਹੀ ਗੱਲ ਹੈ ਕਿ ਨਹੀਂ? ਕਹਿੰਦਾ ਮੇਰਾ ਹੀ ਆ ਬਈ। ਮੈਂ ਕਿਹਾ ਮੈਨੂੰ ਪਤਾ, ਮੈਂ ਤੈਨੂੰ ਫੋਨ ਕਰਨਾ ਸੀ ਕੱਲ੍ਹ, ਵੀਡੀਓ ਬਣਾਉਣ ਦੇ ਚੱਕਰਾਂ 'ਚ ਅਸੀਂ ਫੋਨ ਕੀਤਾ ਨਹੀਂ। ਤੇ ਮੈਂ ਕਿਹਾ ਬੱਚਾ ਮੈਂ ਵੀਡੀਓ 'ਚ ਵਿਖਾਤਾ ਸੀ, ਤੇਰਾ ਹੀ ਆ। ਕਹਿੰਦਾ ਚੱਲ ਰੱਖ ਬਈ, ਮੈਂ ਤੈਨੂੰ ਲੈ ਜਾਊਂਗਾ ਬਾਅਦ 'ਚ। ਮੈਂ ਕਿਹਾ ਕੋਈ ਨਾ ਲੈ ਜਾਓ ਬਈ, ਮੈਂ ਕਿਹਾ ਆਪਣੇ ਤਾਂ ਕੀ ਕੰਮ ਦਾ ਕਿ ਨਹੀਂ। ਤਾਂ ਕਰਕੇ ਆਪਾਂ ਨੂੰ ਤਾਂ ਉਹਦਾ ਦੁੱਖ ਹੁੰਦਾ ਜਦੋਂ ਆਪਣਾ ਘਰੇ ਕੋਈ ਨਿਕਲਿਆ, ਘਰ ਦੀ ਜੋੜੀ ਦਾ ਬੱਚਾ ਗਵਾਚੇ ਨਾ, ਉਦੋਂ ਦੁੱਖ ਹੁੰਦਾ। ਇਹ ਕੋਈ ਨਾ ਮੋੜੇ, ਉਦੋਂ ਐਂ ਲੱਗਦਾ ਯਾਰ ਭੈਣ ਚੋ ਯਾਰ ਮਾੜੀ ਗੱਲ ਆ ਲੋਕਾਂ ਦੀ ਹਨਾ। ਰੱਤਾ ਬੱਚਾ ਥੱਲੇ ਆਇਆ ਤਾਂ ਉੱਡ ਕੇ ਯਾਰ, ਐਡਾ ਉਹ ਚੱਲਿਆ ਸੀ ਰੱਤੀ ਦਾ, ਦੇਖਿਓ ਮਾਂ ਪੁੱਤ ਦੋਵੇਂ ਜ਼ਰਾ ਹਨਾ। ਆ ਦੇਖ ਮਿੰਟ, ਆ ਦੇਖ, ਪਰਲੀ ਮਾਂ ਉਰਲਾ ਪੁੱਤ ਇੱਕੋ ਹੀ ਹੈ ਜਮਾਂ। ਨਾਈਸ ਹੈ ਜੀ। ਤੇ ਸੈੱਟ ਵਾ ਕੰਮ ਨਾ, ਓਕੇ ਰਿਪੋਰਟਾਂ। ਤੇ ਹੁਣ ਐਂ ਕਰੀਏ ਬ్రో ਆਪਾਂ, ਇੱਕ ਤਾਂ ਰਿਹਾ ਸੀ ਮੇਰੀ ਨੀਰਾ ਵੱਢ ਕੇ ਲਿਆਉਣ ਦੀ, ਇੱਕ ਆਪਾਂ ਮੋਟਰ ਵੀ ਛੱਡ ਆਉਣੇ ਖੇਤ। ਤੇ ਲੀਓ ਨੂੰ ਰੋਟੀ ਪਾਣੀ ਪਾਤਾ ਤੇ ਕਬੂਤਰ ਮਾਂ ਤੇ ਨਿਗਾਹ ਮਾਰ ਲਈ ਮਾੜੀ ਮੋਟੀ, ਲਾਈਟਾਂ ਲੂਟਾਂ ਬੁਝਾ ਤੀਆਂ, ਡਨ ਹੈ ਕੰਮ। ਹੁਣ ਚੱਲਦੇ ਆਂ ਆਪਾਂ ਖੇਤ ਨੂੰ ਬਾਬਿਓ। ਹਾਂਜੀ ਮੇਰੇ ਦੋਸਤੋ, ਪਹੁੰਚ ਗਏ ਜੀ ਖੇਤ। ਤੇ ਸੁੱਖ ਨਾਲ ਝੋਨਾ ਵੀ ਵਧੀਆ ਹੋ ਗਿਆ ਬਈ। ਪਹਿਲਾਂ ਤਾਂ ਐਂ ਲੱਗਦਾ ਸੀ ਬਾਹਲਾ ਹੀ ਮਰਿਆ ਜਾ ਹਨਾ, ਤੇ ਪਰ ਹੁਣ ਤਾਂ ਫਰਕ ਪੈ ਗਿਆ ਸੱਚੀ। ਪਹਿਲਾਂ ਬਾਹਲਾ ਦਬਿਆ ਪਿਆ ਸੀਗਾ ਝੋਨਾ। ਇਹ ਬਾਬੇ ਦੀ ਕਿਰਪਾ ਹੀ ਹੈ, ਇਹਦਾ ਮਾਰੀ ਸ਼ਕਤੀ ਬਈ। ਕੀਤੀ ਅਰਦਾਸ ਬਾਬੇ ਮੂਹਰੇ ਤੇ ਠੀਕ ਹੈ ਯਾਰ। ਮੋਟਰ ਚੱਲੀ ਤਾਂ ਨਹੀਂ ਭੈਣ ਦੇ ਯਾਰ ਦੀ। ਸਾਡੇ ਵਾਲਾ ਕੋਚ ਸਾਹਿਬ ਕਹਿੰਦਾ ਬਈਆ ਛੱਡਿਆ, ਇਹ ਕੀ ਬਾਤ ਹੋਈ? ਲਾਈਟ ਹੀ ਨਹੀਂ ਹੋਣੀ, ਚੱਲੂਗੀ ਕਿੱਥੋਂ ਇਹ? ਚੱਲ ਕੋਈ ਗੱਲ ਨਹੀਂ ਬ్రో, ਛੱਡੋ। ਨਹੀਂ ਨਹੀਂ, ਚੱਲ ਪਈ, ਚੱਲ ਪਈ, ਚੱਲ ਪਈ। ਉਹ ਭੈਣ ਦੇ ਯਾਰ ਦੀ ਢੱਕਣ ਬਦਲ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ ਕੰਮ। ਫੜ ਜਾ, ਫੜ ਜਾ। ਨਹੀਂ ਸਹੀ ਆ, ਇੱਧਰ ਹੀ ਪਈ ਜਾਂਦਾ। ਓਕੇ, ਡਨ ਹੈ ਕੰਮ। ਲਓ ਜੀ, ਇੱਧਰੋਂ ਛੱਡਤੀ ਮੋਟਰ 2 ਕਿੱਲਿਆਂ 'ਚ। ਟਾਈਮ ਮੈਂ ਦੇਖ ਲੈਣਾ, 2 ਕਿੱਲੇ ਲੱਗਣਗੇ ਭਾਈ, 2 ਤੇ 2 4, 2 ਕਿੱਲੇ ਲੱਗਣਗੇ 4 ਘੰਟਿਆਂ 'ਚ ਮੇਰੇ ਹਿਸਾਬ ਨਾਲ ਤਾਂ। ਪੂਰਾ ਨੈਟ 4-5 ਘੰਟਿਆਂ 'ਚ ਲੱਗ ਜਾਣੇ ਪੂਰੇ ਨੱਕੋ ਨੱਕ, ਹਾਂ ਡਟ ਜਾਣਗੇ। ਬਸ ਡਨ ਹੈ ਕੰਮ। ਹੁਣ ਸੋਚਦੇ ਆ ਵੀ ਨੀਰਾ ਵੱਢਣ ਦਾ ਪਲਾਨ ਬਣਾਉਣੇ ਹੈਗੇ ਹਨਾ, ਵੀ ਨੀਰਾ ਨੂਰਾ ਵੱਢ ਚੱਲੀਏ।
ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਓਏ ਨਾ ਨਾ, ਓਏ ਭੈਣ ਕਿਹੜੇ ਉੱਡ ਗਏ ਦੋ ਇਹ? ਮੁੜਿਆ, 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 ਮੁੜਿਆ। ਹਾਂ, ਸਹੀ ਹੈ, ਸਹੀ ਹੈ। ਤੇ ਆਉਣ ਸਾਰ ਬਈ ਕੱਢ ਲਏ ਬੱਚੇ ਬਾਹਰ ਆਪਾਂ। ਲਗਭਗ 3:30 ਦਾ ਹੋਣਾ ਟਾਈਮ ਇਹ, ਹਨਾ। ਬਾਹਰ ਭੇੜ ਕੇ ਲਿਓ ਨੂੰ ਵੀ ਅੰਦਰ ਹੀ ਨਾ ਕਰ ਲਗੇ ਯਾਰ। ਤੇ ਉਦੋਂ ਮੈਂ ਪਹਿਲਾਂ ਵੀਡੀਓ ਆਉਣ ਲੱਗੇ ਨੇ ਤਾਂ ਲਈ ਮੈਨੂੰ ਫੋਨ ਆਈ ਜਾਂਦਾ ਸੀ ਮਿੱਤਰ ਦਾ ਕਿਸੇ ਦਾ। ਚੱਲ ਮੈਂ ਆਉਣ ਉਵੇਂ ਮੈਂ ਫੋਨ ਲਿਆ ਕੇ ਟਾਈਮ ਲੈਪਸ ਤੇ ਰੱਖਤਾ, ਨਾਲੇ ਗੱਲ ਕਰੀ ਨਾਲੇ ਬੱਚੇ ਬਾਹਰ ਕੱਢ ਲਏ। ਲਿਓ ਪੁੱਤ ਅੰਦਰ ਆ। ਤੇ ਮੈਂ ਮਹਾ ਬਾਬਾ ਇੱਥੇ ਅੰਦਰ ਹੀ ਰਹਿ, ਠੰਡੇ ਥਾਂ 'ਚ ਬਹਿ ਇੱਥੇ। ਬਸ ਸਹੀ ਹੈ, ਬੱਚੇ ਬਿਠਾ ਰੱਖੇ ਆ, ਕੋਈ ਘੰਟਾ 2 ਘੰਟੇ ਬੈਠਣ ਦਿਓ ਹਨਾ। ਉਹਨੇ ਦਾਣਾ ਪਾਣੀ ਤਿਆਰ ਕਰ ਲਾਂਗੇ ਕਬੂਤਰਾਂ ਦਾ ਸਾਰਿਆਂ ਦਾ। ਨਾਲੇ ਜਿਹੜਾ ਦੋ ਤਿੰਨ ਕਬੂਤਰਾਂ ਨੂੰ ਦਵਾਈ ਦੇਣੀ, ਉਹਨੂੰ ਦਵਾਈ ਦੇ ਦਿਆਂਗੇ, ਨਾਲੇ ਉਹਨੇ ਵੀਡੀਓ ਐਡਿਟ ਕਰ ਲੈਣਾ ਬਹਿ ਕੇ। ਫਿਰ ਖੇਤ ਜਾਣਾ ਯਾਰ, ਨੀਰਾ ਵੱਢ ਕੇ ਲਿਆਉਣਾ ਬਈ ਜਾਣਾ। ਤਿੰਨ ਚਾਰ, ਅੱਜ ਚੌਥਾ ਦਿਨ ਆ ਨੀਰੇ ਦਾ। ਬਾਹਲੇ ਬੇਕਾਰ ਹੋਏ ਪਏ ਆ ਯਾਰ ਜਮੀ ਹਨਾ, ਪੂਰੇ ਨਹੀਂ ਕੰਮ ਦੇ ਕਿਸੇ ਦੇ। ਨਾ ਉੱਤੇ ਨਾ ਚੜ੍ਹੀਂ, ਹੁਣ ਮੰਜੇ ਤੇ ਗਰੀਸ ਜਾਊਂਗਾ ਤੈਨੂੰ ਮੈਂ। ਪਹਿਲਾਂ ਮੈਨੂੰ ਬੈਠਣ ਦੇ। ਨਹੀਂ ਨਹੀਂ, ਉੱਤੇ ਨਹੀਂ ਆਉਣਾ ਤੂੰ, ਠੰਡੇ ਥਾਂ 'ਤੇ ਬੈਠ ਜਾ ਕੇ। ਹੂੰ, ਉਧਰ ਬਹਿ ਜਾ। ਐ ਬਾਹਲਾ ਮੋਹ ਭਾਲਦਾ ਕੰਜਰ ਜਾ ਹੋਇਆ ਹੋਵੇ ਤਾਂ। ਚਲੋ ਕੋਈ ਨਾ। ਹਾਂਜੀ ਮੇਰੇ ਦੋਸਤੋ, ਬੈਠੇ ਆ ਜੀ ਬਾਹਰ। ਤੇ ਜਿਹਦਾ ਭਾਈ ਪਿੰਡ ਚੋਂ ਕਬੂਤਰ ਹੈ ਕਾਲੀ ਝਾਲਰ ਤੇ ਕਾਲੇ ਘੰਡ ਦਾ ਬੱਚਾ, ਕਬੂਤਰ ਨਹੀਂਗਾ, ਉਹ ਮੁੰਡਾ ਆਉਂਦਾ ਲੈਣ ਬਈ, ਪ੍ਰੇਮ ਮਾਨਾ। ਐਤਕੀ ਬਾਜੀ ਵੀ ਜਿੱਤੀ ਹੈ ਮੁੰਡੇ ਨੇ ਕਪੂਰੀ ਵਧਗਾ ਥਰਾਜ ਵਾਲੇ ਮੇਰੇ ਨਾਨਕੇ ਪਿੰਡ, ਤੀਜਾ ਨੰਬਰ ਬਣਿਆ ਸੀ ਇਹਦਾ ਮੈਨੂੰ ਲੱਗਦਾ ਹੈ ਨਾ। ਕਬੂਤਰ ਸੋਹਣਾ ਉੱਡਿਆ ਸੀ ਉੱਥੇ ਇਹਦਾ। ਬਾਕੀ ਇਹਦੇ ਕੋਲੇ ਕਬੂਤਰ ਘੱਟ ਹੈ ਤੇ ਕਬੂਤਰ ਚੰਗੇ ਇਕੱਠੇ ਕੀਤੇ ਆ ਹੁਣ ਇਹਨੇ ਕਿਤੋਂ, ਤੇ ਕਬੂਤਰ ਸੋਹਣੇ ਉੱਡਦੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਚਲੋ ਮੈਂ ਕਹਿ ਤਾ, ਮੈਂ ਕਿਹਾ ਆ ਜਾ ਕੋਈ ਨਾ, ਮੈਂ ਬੱਚੇ ਬਿਠਾਈ ਬੈਠਾ, ਜਦੋਂ ਆ ਗਿਆ ਨਾਲੇ ਤਾਂ ਮਿਲਾਉਣੇ ਆ ਤੁਹਾਨੂੰ ਹਨਾ ਉਹਦੇ ਨਾਲ, ਤੇ ਨਾਲੇ ਬਈ ਉਹਦਾ ਆਪਾਂ ਕਬੂਤਰ ਵਾਪਸ ਕਰ ਦਿੰਦੇ ਹੈਗੇ। ਬਸ ਆਹੀ ਕੋਈ ਚੱਲੀ ਜਾਂਦਾ ਹੈ। ਲਓ ਜੀ, ਪਹੁੰਚ ਗਏ ਪ੍ਰੇਮ ਮਾਨਾ ਜੀ। ਕੀ ਹਾਲ ਹੈ ਮਿੱਤਰ? ਹੋਰ ਮੁੰਡਾ ਕੀ ਹਾਲ ਹੈ? ਬੜੇ ਕਬੂਤਰ ਤੁਹਾਡੇ ਮੋੜਿਆ ਹਨਾ ਉਹ ਯਾਰ ਹਨਾ, ਆਉਂਦੇ ਇੱਥੇ ਹੀ ਆ ਨਾ ਤੁਹਾਡੇ। ਬਾਹਲੇ ਕਬੂਤਰ ਆਇਆ ਤੁਹਾਡੇ ਹਨਾ, ਬਾਹਲੇ ਮੋੜੇ ਇਹਨਾਂ ਦੇ ਕਬੂਤਰ ਇੱਥੇ ਯਾਰ, ਘੱਟੋ ਘੱਟ ਛੇਵਾਂ ਸੱਤਵਾਂ ਕਬੂਤਰ ਹੋਊਗਾ ਇਹਨਾਂ ਦਾ। ਨਾਲੇ ਮੈਂ ਤਾਂ ਮੰਨ ਕੇ ਚੱਲ ਵੀ ਲਿਓ ਪਾਸੇ ਇਧਰ ਆ।
ਇਹ ਚੌੜ ਬਾਹਲੀ ਕਰਦਾ ਭੈਣ ਦਾ ਯਾਰ। ਤੇ ਪਹਿਲੇ ਦਿਨ ਤਾਂ ਮੰਨ ਕੇ ਚੱਲ ਵੀ ਇਹ ਕੋਠੇ ਤੇ ਵੇ ਉੱਡ ਗਿਆ ਉੱਥੇ ਗੋਲਿਆਂ ਜਿਹੇ ਦਾਣੇ ਚੁੱਕ ਕੇ ਮਾੜੇ ਜੇ, ਤੇ ਪਤਾ ਨਹੀਂ ਕਿੱਧਰ ਕੁੱਧਰ ਆ ਵੜਿਆ। ਅਗਲੇ ਦਿਨ ਤੇ ਫੇਰ ਆਹੀ ਟਾਈਮ ਉੱਡਿਆ ਫਿਰਦਾ ਸੀਗਾ। ਤੇ ਆ ਜਾਲ 'ਚ ਕਬੂਤਰ ਇੱਥੇ ਬੈਠੇ ਹੁੰਦੇ ਆ ਇਹਦੇ 'ਚ ਬਾਹਰ। ਤੇ ਮੈਂ ਤਾਂ ਜਾ ਵੜਿਆ ਖੇਤ ਖੂਤ ਭਰਾਵਾ, ਤੇ ਜਦੋਂ ਮੈਂ ਆ ਕੇ ਵੇਖਿਆ ਜਾਲ ਦੇ ਉੱਤੇ ਬੈਠੇ ਰਾਤ ਨੂੰ। ਹਾਂ, ਇਹਦੇ ਤੇ ਬੈਠੇ ਰਾਤ ਨੂੰ। ਇੱਥੇ ਵਾਧੂ ਫੜਿਆ ਮੈਂ ਜਾਲ ਤੋਂ, ਬਹੁਤ ਆ ਬਹਿੰਦੇ ਰਾਤ ਨੂੰ, ਬੈਠੇ ਰਹਿੰਦੇ ਇੱਥੇ ਆ ਕੇ। ਮੈਂ ਤਾਂ ਚੱਕ ਕੇ ਲਿਆ ਕੇ ਉਦੋਂ ਤਾਂ ਦੇਖੀ ਨਹੀਂ ਠੱਲ ਮੈਂ ਉਦੋਂ ਅਗਲੇ ਦਿਨ ਵੇਖੀ ਵੀ ਠੱਲ ਮੈਂ, ਉਦੋਂ ਤੋਂ ਵੀ ਛੱਡਤਾ ਨੇਰੇ 'ਚ। ਉਹ ਮੈਨੂੰ ਪਤਾ ਲੱਗ ਗਿਆ, ਮੈਂ ਉਹਨਾਂ ਦਾ ਹੁਣ ਕੱਲ ਦੱਸਿਆ।
ਮੇਰੇ ਦਾ ਹੋਰ ਭੈਣ ਚੋਦ ਲੁੱਡੀ।
ਦੇਖੋ ਜੀ, ਤੁਹਾਡਾ ਹੀ ਆ ਬੱਚਾ ਜੀ, ਕਰੋ ਚੈੱਕ। ਬੱਚਾ ਬਹੁਤ ਪਸੰਦ ਆਇਆ ਸੀ ਮੈਨੂੰ ਇਹ, ਬਹੁਤ ਜ਼ਿਆਦਾ।
ਮੈਨੂੰ ਆਹੀ ਸੀ, ਮੈਂ ਕਿਹਾ ਆਹੀ ਮਿਲ ਜੇ, ਦੂਜੇ ਦੋ ਆਉਣ ਨਾ ਆਉਣ ਉਹਨਾਂ ਦੇ।
ਮੈਂ ਦੱਸੀ ਜਾਨਾ ਵੀ ਇਹ ਬੱਚਾ ਨਾ ਫੜਨ ਤੋਂ ਪਹਿਲਾਂ ਜਿੱਦਣ ਮੈਂ ਉੱਡਦਾ ਵੇਖਿਆ, ਮੈਨੂੰ ਉੱਡਦਾ ਵੇਖ ਕੇ ਹੀ ਦੱਸਤਾ, ਮੈਂ ਕਿਹਾ ਪਤਾ ਨਹੀਂ ਕਿਹਦਾ ਹੈ, ਤੇ ਬਾਹਲਾ ਹੀ ਚੰਗਾ ਬੱਚਾ ਫਿਰਦਾ। ਮੈਂ ਆਹ ਗੱਲ ਕਹੀ ਸੀ ਵੀਡੀਓ 'ਚ ਉਦਣ ਵੀ। ਇਹ ਆਏ ਨਾ ਮੰਨ ਕੇ ਚੱਲ ਵੀ ਬੱਚਿਆਂ ਨੂੰ ਤਾਂ ਲੱਗਦਾ ਹੀ ਨਹੀਂ ਸੀਗਾ, ਇਹ ਐਂ ਲੱਗਦਾ ਸੀ ਬਾਜ ਆਉਂਦਾ ਹੁੰਦਾ ਭੈਣ ਨਾਲ ਦੂਰੋਂ। ਤੇ ਉਹੀ ਗੱਲ ਜਦੋਂ ਬੈਠਾ, ਮੈਂ ਕਿਹਾ ਵੀ ਯਾਰ ਵਾਕਈ ਕੁਆਲਿਟੀ ਹੈ ਚੀਜ਼ ਦੀ ਬਈ ਓਏ। ਬੱਚੇ ਨੂੰ ਮੰਨ ਗਿਆ ਮੈਂ, ਹੋਰ ਨਹੀਂ ਮੈਨੂੰ ਪਤਾ। ਬੱਚਾ ਬਹੁਤ ਤੇਰਾ ਟੌਪ ਹੈ, ਸਿਰਾ ਹੀ ਕਰਾਉਣੀ ਹੈ ਇਹਨੇ।
ਜਿਹੜਾ ਤੇਰਾ ਇੱਧਰ ਆ ਗਿਆ।
ਹਾਂ।
ਮੇਰੇ ਅੱਡੇ ਨਹੀਂ ਲੱਗਦਾ।
ਉਹ ਅੱਡੇ ਨਹੀਂ ਲੱਗਦਾ, ਇੱਧਰ ਹੀ ਆਊਗਾ। ਠੀਕ ਹੈ। ਇਹਦੀਆਂ ਅੱਖਾਂ ਕਿਹੜੀਆਂ ਦਿਖਾਈ ਮਾੜਾ ਜਿਹਾ, ਮੈਂ ਤਾਂ ਸਵਾਰ ਕੇ ਦੇਖਿਆ ਹੀ ਨਹੀਂ ਸੀਗਾ।
ਚੰਦ ਬਣਦੇ ਆ।
ਪਿਓ ਕਿਹੋ ਜਿਹਾ ਇਹਦਾ?
ਖੱਟੀਆਂ ਦਾ, ਮਾਂ ਵੀ ਖੱਟੀਆਂ ਦੀ ਹੈ।
ਤੇ ਬੱਚੇ ਇਹੋ ਜਿਹੇ। ਠੀਕ ਹੈ। ਇਹ ਕਬੂਤਰ ਮੰਨ ਕੇ ਚੱਲ ਵੀ ਕਿੱਥੋਂ ਕੱਢ ਆਏ ਆ ਆਪਣੇ ਕੋਲੇ ਕਿ?
ਇਹ ਯਾਰ ਕਬੂਤਰ ਤਾਂ ਹੈਗਾ ਇਹਦਾ ਨਾਗ ਦਾ ਕਬੂਤਰ ਹੀ ਆਪਣੀ।
ਠੀਕ ਹੈ। ਹੁਣ ਆਪਣੇ ਮੰਨ ਕੇ ਚੱਲ ਵੀ ਨਾਗ ਨਾਲ ਹੈ ਕਿ ਨਾਗ ਨਾਲ ਸਾਂਝੀ ਇੱਕ ਹਿਸਾਬ ਤੇ?
ਨਾ, ਆਪਣੇ ਤਾਂ ਸਾਰਿਆਂ ਨਾਲ ਹੀ ਆ ਸਾਂਝੇ।
ਅੱਛਾ, ਠੀਕ ਹੈ, ਠੀਕ ਹੈ। ਊਂ ਲਿਹਾਜ਼ ਆ ਵੀ ਉਹ ਤੋਂ ਲਿਆਂਦਾ, ਆਪ ਦੇਤਾ। ਵੀ ਨਾਗ ਤੋਂ ਹੀ ਲਿਆਉਣਾ ਨਾ ਬੱਚੇ ਬੁੱਚੇ ਕਢਾਉਣੇ ਕਿ ਹੋਰੋਂ ਵੀ ਲਿਆਉਣੇ ਨੇ?
ਨਾ, ਆਪਾਂ ਬਈ ਜਿਉਣੇ ਜੁਣੇ ਕਾਹਤੋਂ ਵੀ ਲਿਆਂਦੇ ਯਾਰ।
ਜਿਉਣੇ ਕਦੋਂ ਹੈ? ਕਬੂਤਰ ਉਹਨਾਂ ਦੇ ਵੀ ਚੰਗੇ ਆ ਨਾ।
ਤੇ ਲਾਲ ਬਾਈ ਤਾਂ ਆਪਣੀ ਸਾਰਿਆਂ ਨਾਲ ਹੀ ਹੈ।
ਲਾਲ ਬਾਈ ਸਾਰਿਆਂ ਨਾਲ ਹੀ ਹੈ।
ਖੁੱਲ੍ਹਣ ਨਾਲ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਸਹੀ।
ਲਾਲ ਬਾਈ ਤਾਂ ਬੰਦਾ ਕੋਈ ਹੈ ਨਹੀਂ ਜਿਹਦੇ ਨਾਲ ਆਪਣੀ ਨਾ ਹੋਵੇ।
ਨਹੀਂ, ਸਹੀ ਹੈ, ਸਹੀ ਹੈ, ਚੰਗੀ।
ਪਰ ਆਪਾਂ ਕਬੂਤਰ ਜਾਂ ਤਾਂ ਮੰਨ ਲਾ ਸੋਨੇ ਕਿਤੇ ਮਣੀ ਕਿਆਂ ਤੋਂ ਤੇ ਜਾਂ ਜਿਉਣੇ ਕਿਆਂ ਤੋਂ ਲਿਆਂਦਾ ਸੀ, ਮੰਨ ਲਾ ਬੱਚੇ ਬੁੱਚੇ ਕਢਾਉਣ ਨੂੰ।
ਅੱਛਾ, ਅੱਛਾ।
ਹੋਰ ਤਾਂ ਆਪਾਂ ਕਬੂਤਰ ਨਹੀਂ ਲਿਆਂਦਾ।
ਠੀਕ ਹੈ, ਸਹੀ ਹੈ। ਚੱਲ ਓਕੇ, ਰਿਪੋਰਟਾਂ ਖੁਸ਼ ਆ ਪੂਰਾ?
ਹਾਂ, ਸਹੀ ਹੈ।
ਬਸ ਠੀਕ ਆ। ਆਪਣੇ ਕੋਲੇ ਨਹੀਂ, ਮੇਰੀ ਆਦਤ ਨਹੀਂ ਰੱਖਣ ਦੇ ਨਾ, ਜਿਹੜਾ ਮੇਰੇ ਕੋਲੇ ਆ ਜਾਏ ਨਾ, ਮੈਂ ਤਾਂ ਦਿਖਾ ਹੀ ਦਿੰਦਾ ਨਾ ਵੀ ਪਤਾ ਨਹੀਂ ਕਿਹਦਾ ਆ ਗਿਆ। ਮੈਂ ਫੋਨ ਤੈਨੂੰ ਕੱਲ ਹੀ ਲਾ ਆਂਦਾ ਮੈਂ।
ਮੈਂ ਨਹੀਂ ਦੇਖਿਆ ਜੀ ਬਲੌਗ, ਮੈਂ ਦੇਖਦਾ ਨਹੀਂ।
ਅੱਛਾ, ਠੀਕ ਹੈ, ਠੀਕ ਹੈ। ਤੈਨੂੰ ਖਬਰ ਆਈ ਆਸੇ ਪਾਸਿਓਂ?
ਮੈਨੂੰ ਕਹਿੰਦਾ ਯਾਰ, ਮੈਨੂੰ ਡਿਮਲੀ ਕਹਿੰਦਾ ਕਿ ਬਲੌਗ ਪਾਈ ਪਿਆ ਤੇ ਤੇਰਾ ਹੋਊਗਾ, ਦੇਖੀ ਮਾੜਾ ਜਿਹਾ।
ਅੱਛਾ, ਠੀਕ ਹੈ।
ਮੈਂ ਖੋਲ ਕੇ ਦੇਖਿਆ ਨਾਲ ਦੀ ਨਾਲ ਤੇਰਾ ਬਲੌਗ।
ਠੀਕ ਹੈ।
ਮੈਂ ਕਿਹਾ ਉਹੀ ਆ।
ਬੱਚਾ ਆਪਣਾ ਹੀ ਹੈ।
ਹਾਂ, ਫਿਰ ਮੈਂ ਤੈਨੂੰ ਫੋਨ
ਆਪਣੇ ਕੋਲ ਆਪਾਂ ਨੂੰ ਤੈਨੂੰ ਪਤਾ ਲੁਕਾਉਣ ਵਾਲਾ ਹੈ ਨਹੀਂ ਯਾਰ ਨਾ, ਮੈਨੂੰ ਤਾਂ ਐਂ ਹੁੰਦਾ ਵੀ ਜਿਹਦਾ ਹੋਇਆ।
ਤੜਕੇ ਸਦਿਆਂ ਹੀ ਲਾ ਲਿਆ, ਹਾਂ। ਫਿਰ ਉੱਠਦਾ ਹੀ 10 11।
ਮੈਂ ਤਾਂ ਬਾਹਲੀ ਲੇਟ ਉੱਠਦਾ ਭਰਾ, ਮੈਂ ਤਾਂ ਜਦੋਂ ਉਦੋਂ ਪਹਿਲਾਂ ਪਤਾ ਨਹੀਂ ਕਿੰਨੇ ਫੋਨ ਆ ਖੜ ਦਿੰਦੇ। ਮੇਰੇ ਦੋਸਤੋ, ਬੱਚਾ ਲੈ ਗਏ ਜੀ ਉਹ ਆਪਦਾ, ਤੇ ਹੁਣ ਆਪਾਂ ਨੂੰ ਬੱਚਾ ਦੇਣਗੇ ਘਰ ਦੇ ਜੇ ਨੀਰਾ ਨਾ ਲਿਆਂਦਾ ਤਾਂ। ਛੇਤੀ ਛੇਤੀ ਕਬੂਤਰਾਂ ਨੂੰ ਕਰੀਏ ਅੰਦਰ, ਬੱਚਿਆਂ ਨੂੰ ਦਾਣਾ ਪਾਣੀ ਪਾਈਏ, ਦਈਏ ਕਬੂਤਰਾਂ ਨੂੰ ਮੈਡੀਸਨ ਤੇ ਭੱਜ ਕੇ ਖੇਤ ਚੱਲ ਗਏ ਬਈ ਆਪਾਂ। ਦਿਨ ਛਿਪ ਚੱਲਿਆ, ਮੈਨੂੰ ਪਤਾ ਘੰਟਾ ਲੱਗ ਜੂ ਹਜੇ ਕਬੂਤਰ ਅੰਦਰ ਲਾਉਂਦੇ ਤੇ ਦਾਣਾ ਪਾਣੀ ਪਾਉਂਦਿਆਂ ਨੂੰ। ਲਾਉਣਾ ਮੈਂ ਫੋਨ ਟਾਈਮ ਲੈਪਸ ਤੇ ਮੇਰੇ ਵੀਰੋ।
ਹਾਂਜੀ ਮੇਰੇ ਵੀਰੋ, ਡਨ ਹੈ ਜੀ ਕੰਮ। ਇੱਕ ਚੀਜ਼ ਰਹਿ ਗਈ ਬਈ, ਕਬੂਤਰਾਂ ਨੂੰ ਮੈਡੀਸਨ ਦੇਣ ਵਾਲੀ ਰਹਿ ਗਈ, ਠੀਕ ਹੈ। ਬਾਕੀ ਦਾਣਾ ਪਾਤਾ, ਪਾਣੀ ਪਾਤਾ, ਸਾਰੇ ਬੱਚੇ ਅੰਦਰ ਕਰਤੇ, ਪੂਰੇ ਆ ਬੱਚੇ ਹਨਾ, ਨੈੱਟ ਜਮਾਂ। ਦਾਣਾ ਪਾਣੀ ਸਾਰੇ ਕਬੂਤਰਾਂ ਦਾ ਹੋ ਗਿਆ, ਬੱਚੇ ਸਾਰੇ ਅੰਦਰ ਹੋ ਗਏ। ਇੱਕ ਤਾਂ ਦਵਾਈ ਦੇਣ ਵਾਲੀ ਰਹੀ ਕਬੂਤਰਾਂ ਨੂੰ, ਇੱਕ ਆਂਡਿਆਂ ਦੀ ਅਦਲਾ ਬਦਲੀ ਕਰਨੀ ਰਹਿ ਗਿਆ, ਦੋ ਚੀਜ਼ਾਂ ਰਹਿ ਗਈਆਂ। ਇਹ ਕਰਾਂ ਖੇਤ ਜਾ ਕੇ ਆਪਾਂ, ਠੀਕ ਹੈ ਜੀ। ਤੇ ਫੇਰ ਮੈਂ ਨੀਰਾ ਨੂਰਾ ਵੱਢ ਲਿਆਈਏ, ਫੇਰ ਆਪਾਂ ਸ਼ਾਮ ਨੂੰ ਰਾਤ ਨੂੰ ਆ ਕੇ ਕਰ ਦਿਆਂਗੇ ਇੱਧਰ, ਕੋਈ ਸੀਨ ਨਹੀਂ ਗਾ। ਤੇ ਲਿਓ ਨੂੰ ਬਈ ਕਰ ਦਈਏ ਆਪਾਂ ਬੋਲ ਮਾਰ ਕੇ ਅੰਦਰ। ਲਿਓ ਓਏ, ਓ ਲਿਓ। ਹਾਂਜੀ, ਪਹੁੰਚ ਗਏ ਜੀ ਖੇਤ। ਅੱਜ ਸੈੱਟ ਹੈ, ਅੱਜ ਸਰੀਰ ਸੈੱਟ ਹੈ।
ਬਾਈ, ਅੱਜ ਸੈੱਟ ਹੈ।
ਸੱਚੀ? ਅੱਜ ਉਹ ਉਵੇਂ ਤੋਂ ਉਹ ਨਹੀਂ ਹੁੰਦਾ।
ਬਾਈ, ਫਿਰ ਡੰਗ ਵੀ ਕਿੰਨੇ ਹੋ ਗਏ?
ਨੌ, ਨੌ ਡੰਗ।
ਨੌ ਡੰਗ ਹੋ ਗਏ।
ਹਾਂ, ਤਿੰਨ ਡੰਗਾਂ ਦੇ ਹਿਸਾਬ ਤੇ ਹੋ ਗਏ 12। ਤੇ ਚਲੋ ਬਈ, ਵੱਢ ਕੇ ਨੀਰਾ ਥੋੜਾ ਜਿਹਾ ਹੋਰ 2 ਦਿਨਾਂ ਦਾ ਹਨਾ। ਤੇ ਮੈਂ ਲਾਦਾ ਵੀਡੀਓ ਅਪਲੋਡ ਤੇ 5G ਤੇ ਹੈ।
ਹਿੰਦੀ ਵਧੀਆ ਲੱਗਦੀ।
हाँ, तो हम आ गए थे खेत नीरा काटने। हमने नीरा नहीं नहीं, आधा तो नीरा काट लिया है हमने, तो बस थोड़ा ही रहेगा अभी।
ਮੈਨੂੰ ਵਧੀਆ ਬੋਲਣੀ ਆਉਂਦੀ ਹੈ।
ये नीरा काट के फिर हमने साथ में हम वीडियो भी अपलोड पे लगा देते हैं, ठीक है, क्योंकि यहाँ पे फ्री 5G चलता है, तो इसलिए हम यहाँ पे करके वीडियो अपलोड एंड नीरा काट के और गाड़ी में भर के फिर जल्दी से जल्दी घर पे चलेंगे, है ना। हिंदी हमारी बहुत अच्छी है, मैं ऐसा मत बोलो आप।
मेरी बहुत अच्छी है।
हाँ हाँ हाँ, हाँ जी, ਅੰਗਰੇਜ਼ੀ ਬੋਲਾਂਗੇ। ਓਹੋ, ਗੱਡੀ ਜੀ ਕਿੱਥੇ ਹੈ? ਖੜ ਜਾ। ਆ ਬਾਬਾ, ਵੱਟ ਕੱਢ ਹੀ ਜਾਵਾਂਗੇ। ਅੱਜ ਸਰੀਰ ਕਹਿੰਦਾ ਹੈ ਜਾਨ ਹੈ। ਦੋ ਤਾਂ ਪਾਵਰ ਕਾਟ ਦੇ ਆ ਵੀ ਹੁਆ ਦੀ ਡਾਲ ਲਿਆ। ਹਾਂਜੀ, ਰੋਕੋ।
ਸਾਰਾ ਲਿਆਂਦਾ?
ਬਸ ਸਾਰਾ ਨੀਰਾ ਚੱਕ ਲਿਆਂਦਾ, ਨੀਰਾ ਬਹੁਤ ਹੋ ਗਿਆ।
ਆ ਲੈ ਬੰਨ੍ਹ ਦੇ ਫਿਰ।
ਓਕੇ। ਹਾਂਜੀ, ਆ ਕੇ ਨੀਰਾ ਕੁਤਰ ਵੀ ਦਿੱਤਾ ਬਈ ਤੇ ਲਾਹ ਕੇ ਰੱਖ ਵੀ ਦਿੱਤਾ, ਕਿਉਂਕਿ ਗੱਡੀ 'ਚ ਫਿਰ ਸਵੇਰੇ ਗੋਹਾ ਪਾਉਣਾ ਹੁੰਦਾ। ਡਨ ਹੋਇਆ ਕੁਤਰਨ ਵਾਲਾ ਕੰਮ ਵੀ ਤੇ ਲਾਹ ਕੇ ਵੀ ਰੱਖਤਾ। ਪਾਣੀ ਪੂਣੀ ਪੀ ਕੇ ਹੁਣ ਚੱਲਦੇ ਆ ਉਧਰਲੇ ਘਰੇ ਤੇ ਕਬੂਤਰਾਂ ਨੂੰ ਦਵਾਈ ਦਵੂਈ ਦੇਣ ਵਾਲੇ, ਆਂਡੇ ਬਦਲਦੇ ਆ ਚੱਲ ਕੇ, ਹਨਾ। ਲੈ ਮੋਤੀ ਨੂੰ ਲਓ ਜੀ, ਮੋਤੀ ਦਾ ਵੀ ਸ਼ੌਂਕ ਕਰ ਲਓ। ਦੀਂਹਦਾ ਨਹੀਂ ਵਿਚਾਰੇ ਨੂੰ, ਮਤਲਬ ਦਿਖਦਾ ਨਹੀਂ ਐਂਡ ਸੁਣਾਈ ਵੀ ਨਹੀਂ ਦੇਤਾ।
ਮੋਤੀ ਮੋਤੀ ਮਾਨਾ ਨਾ ਲੱਤ ਨਾ ਫੜ। ਹਾਂਜੀ, ਡਨ ਹੈ ਜੀ ਕੰਮ। ਆ ਗਏ ਸੀ ਇੱਧਰਲੇ ਘਰੇ। ਹੁਣ ਅੰਦਰੋਂ ਲਾਈਟ ਲੂਟ ਬੁਝਾ ਕੇ ਤੇ ਬਾਹਰ ਭੇੜ ਦੇ ਕਰਾਂ। ਤੇ ਬਈ ਸੈੱਟ ਆ ਸਾਰਾ ਕੰਮ ਹਨਾ। ਆ ਕੇ ਨਹੀਂ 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 ਨਹੀਂ, ਬੰਦ ਕੀਤਾ ਪੱਖਾ ਮੈਂ। ਆ ਕੇ ਬਈ ਦੋ ਜੋੜੀਆਂ ਦੇ ਆਂਡੇ ਬਦਲਤੇ, ਇੱਕ ਵੱਡੇ ਸ਼ਾਹ ਅੱਖੇ ਦੇ, ਇੱਕ ਰੱਤੀ ਦੇ ਗੁਲਾਬੀ ਬਗਲੇ ਦੇ, ਠੀਕ ਹੈ। ਦੋਵਾਂ ਦੇ ਬੈਠਕ 'ਚ ਬਦਲਤੇ ਤੇ ਇੱਕ ਇੱਧਰ, ਇੱਕ ਉੱਧਰ ਤੇ ਇੱਕ ਉੱਧਰ ਤੇ ਇੱਕ ਉੱਧਰ। ਚਾਰ ਕਬੂਤਰਾਂ ਨੂੰ ਫੀਵਰ ਦੀ ਦਵਾਈ ਦੇਤੀ। ਦੋਵਾਂ ਨੂੰ ਤਾਂ ਹੈਗਾ ਤਾਂ ਦਿੱਤੀ ਹੈ ਤੇ ਦੋਵਾਂ ਨੂੰ ਊਈਂ ਦਿੱਤੀ ਹੈ ਨਾਲ। ਆ ਲੈ, ਉਹ ਅੰਦਰਲਾ ਜਿੰਦਾ ਲਾ ਹੀ ਦੇ ਯਾਰ, ਮੈਂ ਤਾਂ ਕਹਿਣਾ ਉਹ ਜਿੰਦਾ ਆਖੀ ਨਾ ਲਾਈਟ ਬੁਝਾ ਹੀ ਦੇ ਅੰਦਰਲੀ ਬੈਠਕ ਦੀ ਵੀ, ਠੀਕ ਹੈ ਕਿ ਨਹੀਂ? ਹਾਂ, ਉਹ ਨਹੀਂ ਪਤਾ ਲੱਗਦਾ। ਤੇ ਸੈੱਟ ਹੈ ਸਾਰਾ ਕੰਮ ਬਈ। ਨੀਰਾ ਕੁਤਰਿਆ ਇਹ ਉਹ, ਲੀਓ ਨੂੰ ਰੋਟੀ ਪਾਣੀ ਪਾਤਾ, ਸਾਰਾ ਕੁਝ, ਕਬੂਤਰ ਦੇਖ ਲਏ, ਸਭ ਕੁਝ ਸੈੱਟ ਹੈ। ਹੁਣ ਆਪ ਨਹਾਉਣਾ ਹੈ, ਵੀਡੀਓ ਅਪਲੋਡ ਕਰਨੀ ਹੈ ਤੇ ਗੇਮ ਗੂਮ ਖੇਡਣੀ ਹੈ, ਬਸ ਆਹੀ ਕੰਮ ਹੈ ਬਾਬਿਓ, ਠੀਕ ਹੈ। ਤੇ ਕੋਈ ਵੱਡਾ ਕੇਸ ਹੈ ਨਹੀਂ ਗਾ ਐਡਾ, ਬਸ ਬਾਬਾ ਰੱਖੇ ਸੁੱਖ, ਦੇਖਾਂਗੇ ਕਿਆ ਬਣ।